Gurbani ਦਾ ਬੜਾ ਸੋਹਣਾ ਫਰਮਾਨ ਹੈ, ਸੇਵਕ ਸਿੱਖ ਪੂਜਨ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰਮਾਨੀ। ਦੇਸ਼ ਵਿਦੇਸ਼ਾਂ 'ਚ ਪੀਟੀਸੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਇਸ ਵਿਸ਼ੇਸ਼ ਮੁਲਾਕਾਤ ਦੇ ਵਿੱਚ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਲੰਬੇ ਸਮੇਂ ਤੋਂ ਤੁਸੀਂ ਪੀਟੀਸੀ ਸਿਮਰਨ ਦੇ ਉੱਪਰ ਰਾਤ ਸਾਢੇ ਨੌ ਵਜੇ ਰੋਜ਼ਾਨਾ ਦਾ ਲਿਵਿੰਗ ਟ੍ਰੇਜ਼ਰ ਦੇ ਰਾਹੀਂ ਪ੍ਰੋਗਰਾਮ ਜੀਵਨ ਜਾਂਚ ਦਾ ਆਨੰਦ ਮਾਣ ਰਹੇ ਹੋ। ਇਸ ਪ੍ਰੋਗਰਾਮ ਦੇ ਜ਼ਰੀਏ ਜਿੱਥੇ ਸਾਡੇ ਅਤੀ ਸਤਿਕਾਰਯੋਗ ਵੀਰ ਭੁਪਿੰਦਰ ਸਿੰਘ ਜੀ gurbani ਦੀ ਡੂੰਘੀ ਖੋਜ ਕਰਕੇ, gurbani ਦਾ ਡੂੰਘਾ ਅਧਿਐਨ ਕਰਕੇ ਸਾਡੇ ਸਾਹਮਣੇ ਦੱਸਦੇ ਨੇ ਕਿ ਜ਼ਿੰਦਗੀ ਕਿਵੇਂ ਬਤੀਤ ਕਰਨੀ ਹੈ, ਆਪਣੇ ਜੀਵਨ ਦੇ ਵਿੱਚ ਗੁਰੂ ਸਿਧਾਂਤਾਂ ਨੂੰ ਕਿਵੇਂ ਧਾਰਨ ਕਰਨਾ ਹੈ ਅਤੇ ਆਪਣੀ ਜ਼ਿੰਦਗੀ ਨੂੰ ਗੁਰੂ ਆਸ਼ੇ ਅਨੁਸਾਰ ਕਿਵੇਂ ਬਤੀਤ ਕਰਨਾ ਹੈ। ਜੀ ਹਾਂ, gurbani ਤੇ ਆਧਾਰਿਤ ਇੱਕ ਖਾਸ ਪ੍ਰੋਗਰਾਮ ਜਿਹਦਾ ਆਨੰਦ ਤੁਸੀਂ ਰੋਜ਼ਾਨਾ ਰਾਤ ਸਾਢੇ ਨੌ ਵਜੇ ਟੀਵੀ ਤੇ ਵੀ ਲੈਂਦੇ ਹੋ ਤੇ ਦੇਸ਼ ਵਿਦੇਸ਼ਾਂ ਦੇ ਵਿੱਚ ਪੀਟੀ ਸਿਮਰਨ ਦੇ ਫੇਸਬੁੱਕ ਪੇਜ ਅਤੇ YouTube ਤੇ ਵੀ ਤੁਸੀਂ ਇਸ ਪ੍ਰੋਗਰਾਮ ਦਾ ਆਨੰਦ ਲੈਂਦੇ ਹੋ। ਤੁਹਾਨੂੰ ਦੱਸ ਦਈਏ, ਇਸ ਪ੍ਰੋਗਰਾਮ ਦੇ ਜ਼ਰੀਏ ਸੰਗਤਾਂ ਦੇ ਵੱਲੋਂ ਇੱਕ ਨਹੀਂ ਅਨੇਕਾਂ ਸਵਾਲ ਸਾਡੇ ਸਾਹਮਣੇ ਆਏ ਸੀ ਤੇ ਅਸੀਂ ਕੋਸ਼ਿਸ਼ ਕੀਤੀ ਉਹਨਾਂ ਸਵਾਲਾਂ ਦੇ ਜਵਾਬ ਜੇਕਰ ਸੱਚਮੁੱਚ ਵੀਰ ਭੁਪਿੰਦਰ ਸਿੰਘ ਜੀ ਵੱਲੋਂ ਦਿੱਤੇ ਜਾਣ ਤੇ ਸੋਨੇ ਤੇ ਸੁਹਾਗਾ ਹੋਵੇਗਾ, ਕਿਉਂਕਿ ਉਹਨਾਂ ਦੇ ਕੋਲ gurbani ਦੀ ਡੂੰਘੀ ਰਮਜ਼ ਹੈ, gurbani ਦਾ ਡੂੰਘਾ ਅਧਿਐਨ ਹੈ। ਵੀਰ ਜੀ, ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਸਰ ਵੀਰ ਜੀ ਇਹ ਸਵਾਲ ਸੰਗਤਾਂ ਵੱਲੋਂ ਕੀਤੇ ਜਾਂਦੇ ਨੇ ਕਿ ਜਿੱਥੇ ਅਸੀਂ ਜ਼ਿੰਦਗੀ ਬਤੀਤ ਕਰਨੀ ਹੈ, ਅੱਜ ਹਰ ਮਾਤਾ ਪਿਤਾ ਚਿੰਤਤ ਹੈ ਕਿ ਸਾਡਾ ਬੱਚਾ ਗੁਰੂ ਨਾਨਕ ਦੇ ਘਰ ਦਾ ਵਾਰਿਸ ਬਣੇ, ਪਰੰਤੂ ਬਣੇ ਕਿਵੇਂ? ਕਿਵੇਂ ਉਸ ਬੱਚੇ ਦੀ ਸ਼ੁਰੂਆਤ gurbani ਨਾਲ ਹੋ ਸਕੇ ਤੇ ਕਿਸ ਉਮਰ 'ਚ ਹੋਵੇ?
ਉਮਰ ਤੇ ਅਸੀਂ ਕਦੋਂ ਤੋਂ ਕਾਊਂਟ ਕਰਦੇ ਹਾਂ?
ਜਦੋਂ ਸਮਝ ਪੈ ਜਾਂਦੀ ਹੈ। ਜਦੋਂ
ਨੋ, ਜਦੋਂ ਬੱਚਾ ਪੈਦਾ ਹੁੰਦਾ ਉਸ ਦਿਨ ਦਾ ਹੀ ਡੇਟ ਆਫ ਬਰਥ ਲਿਖੀ ਜਾਂਦੀ, ਉਹਦੇ ਤੋਂ ਹੀ ਉਮਰਾਂ ਗਿਣੀਆਂ ਜਾਂਦੀਆਂ।
ਜੀ ਬਿਲਕੁਲ
ਪਰ ਜਦੋਂ ਬੇਬੀ ਕਨਸੀਵ ਹੋਇਆ ਮਾਂ ਦੇ ਪੇਟ ਵਿੱਚ, ਉਸ ਤੋਂ ਪਹਿਲਾਂ ਮਾਂ ਬਾਣੀ ਪੜ੍ਹਨਾ ਸ਼ੁਰੂ ਕਰੇਗੀ ਤਾਂ ਉਸ ਪ੍ਰੈਗਨੈਂਸੀ ਵੇਲੇ ਉਹਦੇ ਵਿਚਾਰ ਉਂਝ ਬਣਨਗੇ, ਤਾਂ ਉਹਨੂੰ ਸੋ ਕਾਲਡ ਕੈਲੰਡਰ ਦੇ ਹਿਸਾਬ ਦੇ ਨਾਲ ਦੁਨਿਆਵੀ ਤੌਰ 'ਤੇ ਜਿਸ ਦਿਨ ਬਰਥ ਲੈਂਦਾ, ਉਹਦੇ ਬਦਲੇ ਜਿਸ ਦਿਨ ਮਾਂ ਦੇ ਗਰਭ ਵਿੱਚ ਆਏਗਾ ਨਾ, ਉਸ ਦਿਨ ਤੋਂ ਹੀ gurbani ਉਹਨੂੰ ਸੁਣਾਈ ਦੇਗੀ, ਕਿਉਂਕਿ ਮਾਂ ਪੜ੍ਹਿਆ ਕਰੇਗੀ।
ਜੀ, ਬਹੁਤ ਖੂਬ।
ਤੇ ਬਾਣੀ ਪੜ੍ਹਨੀ ਕਿਉਂ ਹੈ? ਮੇਰੇ ਬੀਜੀ ਕਹਿੰਦੇ ਨੇ, ਬਾਣੀ ਇਸ ਕਰਕੇ ਨਹੀਂ ਪੜ੍ਹਨੀ ਕਿ ਵੀ ਮੈਂ ਤੈਨੂੰ ਸਿਰਫ ਸੁਣਾ ਦਿਆਂਗੀ, ਤੇਰੇ ਸਾਹਮਣੇ ਮੈਂ ਪੜ੍ਹਦੀ ਪਈ ਹਾਂ। ਬਾਣੀ ਇਸ ਕਰਕੇ ਬਾਣੀ ਪੜ੍ਹਨੀ ਹੈ, ਸਤਿਗੁਰ ਕੀ ਬਾਣੀ ਸਤ ਸਰੂਪ ਹੈ। ਸਤ ਸਰੂਪ ਹੈ ਮੀਨਸ ਰੱਬ ਹੀ ਹੈ ਇਟਸੈਲਫ।
ਰੱਬ ਹੀ ਹੈ।
ਸਤਿਗੁਰ ਕੀ ਬਾਣੀ ਸਤ ਸਰੂਪ ਹੈ, gurbani ਬਣੀਐ। ਜੋ gurbani ਕਹਿੰਦੀ ਆ ਉਹ ਅਸੀਂ ਬਣ ਜਾਈਏ।
ਤਾਂ ਉਹ ਅਗਰ ਬਚਪਨ ਤੋਂ ਹੀ ਅਸੀਂ ਪੜ੍ਹਦੇ ਹਾਂ, ਮਾਂ ਦੇ ਗਰਭ ਤੋਂ ਹੀ ਪੜ੍ਹਨਾ ਸ਼ੁਰੂ ਕਰ ਦਿੰਦੇ ਹਾਂ, ਤਾਂ ਉੱਥੇ ਤਾਂ ਬੱਚੇ ਨੂੰ ਸਮਝ ਨਹੀਂ ਹੈ। ਇਹਦਾ ਮਤਲਬ ਜਿਸ ਮਾਂ ਨੇ ਉਸ ਨੂੰ ਜਨਮ ਦਿੱਤਾ ਹੈ, ਉਹ ਆਪਣੀ ਜ਼ਿੰਮੇਵਾਰੀ ਸਮਝਦੀ ਹੀ ਹੈ। ਪਰ ਅੱਜ ਕੱਲ੍ਹ ਦੇ ਭਟਕਾਵ ਵਾਲੇ ਮਾਹੌਲ ਚੋਂ ਉਹ ਇਹ ਸਮਝ ਲੈਂਦੀ ਹੈ ਕਿ ਮੈਨੂੰ ਤੇ ਉਹ ਉਹ ਦੇਖਣਾ, ਉਹ ਦੇਖਣਾ, ਇਹ ਕਰਨਾ, ਉਹ ਕਰਨਾ, ਆਪਣੀ ਨਨਾਣ ਬਾਰੇ, ਆਪਣੀ ਸੱਸ ਬਾਰੇ ਗੱਲਾਂ ਕਰਨੀਆਂ, ਆਪਣੇ ਪਤੀ ਦੇ ਬਾਰੇ ਗੱਲਾਂ ਕਰਨੀਆਂ। ਇਹਦੇ ਬਦਲੇ ਉਹਨੂੰ ਫੋਕਸ ਰੱਖਣਾ ਚਾਹੀਦਾ ਆਪਣੇ ਆਪ ਨੂੰ gurbani ਤੇ, ਕਿਉਂਕਿ ਗਰਭ ਵਿੱਚ ਉਹਦੇ ਬੱਚਾ ਹੈ। ਹੁਣ ਇਸ ਬੱਚੇ ਦੀ ਘਾੜਤ ਹੋਏਗੀ ਜਦੋਂ ਬਾਣੀ ਅਨੁਸਾਰ ਜੀਵਨ ਜੀਵੇਗੀ ਔਰ ਖੁਦ ਵੀ ਹਰ ਵੇਲੇ ਪੜ੍ਹੇਗੀ। ਮੈਨੂੰ ਹੁਣੇ ਨਹੀਂ ਪਤਾ ਹੈ ਕਿ ਮੈਡੀਕਲ ਸਾਇੰਸ ਨੇ ਇਸ ਨੂੰ ਪ੍ਰੂਵ ਕਰ ਦਿੱਤਾ ਕਿ ਨਹੀਂ, ਪਰ ਰੀਸੈਂਟਲੀ ਮੈਂ ਇੱਕ ਪੰਜਾਬ ਦੇ ਹੀ ਡਾਕਟਰ ਸਾਹਿਬ ਕਿਸੇ ਨਾਲ ਇੰਟਰਵਿਊ ਤੇ ਗੱਲ ਕਰ ਰਹੇ ਸੀ ਔਰ ਉਹਨਾਂ ਦੀ ਮੈਂ WhatsApp ਦੇਖੀ। ਉਹਦੇ 'ਚੋਂ ਕਹਿੰਦੇ ਪਏ ਨੇ ਕਿ ਇੱਕ ਮਾਂ ਡਾਕਟਰ ਸਾਹਿਬ ਕੋਲ ਆਪਣੇ ਬੱਚੇ ਨੂੰ ਲੈ ਕੇ ਆਈ ਹੈ ਔਰ ਕਹਿੰਦੀ ਪਈ ਹੈ ਕਿ ਇਹ ਬੱਚਾ ਔਟਿਜ਼ਮ ਦਾ ਬੱਚਾ ਹੈ ਤੇ ਥੋੜ੍ਹਾ ਸਲੋ ਹੈ। ਤੇ ਉਹਨਾਂ ਨੇ ਕਿਹਾ ਤੇਰੇ ਬੱਚੇ ਨੂੰ ਸੁਣਾਈ ਦਿੰਦਾ ਹੈ? ਤੇ ਉਹਨਾਂ ਨੇ ਟੈਸਟ ਕਰਨ ਵਾਸਤੇ ਨਰਸ ਨੂੰ ਡਾਕਟਰ ਨੇ ਸਟੀਲ ਦੀ ਥਾਲੀ ਦਿੱਤੀ ਵੀ ਤੂੰ ਗਿਰਾ। ਸੋ ਡਾਕਟਰ ਨੇ ਔਰ ਬੱਚੇ ਦੀ ਮਾਂ ਨੇ ਦੋਵਾਂ ਨੇ ਉਸ ਪਾਸੇ ਦੇਖਿਆ, ਪਰ ਬੱਚੇ ਨੇ ਨਹੀਂ ਦੇਖਿਆ। ਤਾਂ ਡਾਕਟਰ ਨੇ ਉਹਨੂੰ ਪ੍ਰੂਫ ਦਿਖਾਇਆ, ਤੇਰੇ ਬੱਚੇ ਨੂੰ ਸੁਣਾਈ ਨਹੀਂ ਦਿੰਦਾ, ਤੂੰ ਇਹ ਦੱਸ ਕਿ ਤੂੰ ਪ੍ਰੈਗਨੈਂਸੀ ਵੇਲੇ ਕੀ ਕੀਤਾ ਸੀ? ਉਹ ਕਹਿੰਦੀ ਹੈ ਕਿ ਮੇਰੀ ਸੱਸ ਜਾਂ ਮੇਰਾ ਪਤੀ ਜੋ ਕੁਝ ਬੋਲਦੇ ਨੇ ਮੈਨੂੰ ਉਹਨਾਂ ਤੇ ਗੁੱਸਾ ਆ ਜਾਂਦਾ ਸੀ, ਇਸ ਕਰਕੇ ਮੈਂ ਜ਼ੋਰ ਦੀ ਆਪਣੇ ਕੰਨਾਂ ਤੇ ਹੱਥ ਮਾਰਦੀ ਸੀ, ਇਹਨਾਂ ਦੀ ਆਵਾਜ਼ ਨਾ ਸੁਣਨੀ ਪਵੇ। ਤਾਂ ਉਹ ਕਹਿੰਦਾ ਜਿਹੜਾ ਇਹ ਅੱਜ ਹੱਥ ਮਾਰਦੀ ਸੀ ਨਾ ਤੂੰ, ਉਹ ਬੱਚੇ ਦੇ ਔਰਗਨ ਖਰਾਬ ਹੋ ਗਏ ਨੇ।
ਉਹ ਅਸਰ
ਹੁਣ ਇਹਨੂੰ ਮੈਡੀਕਲ ਸਾਇੰਸ ਪ੍ਰੂਵ ਕਰੇਗੀ ਜਾਂ ਨਹੀਂ ਕਰੇਗੀ, ਪਰ ਗੁਰਮਤਿ ਸਾਨੂੰ ਇਹ ਸਿਖਾਉਂਦੀ ਹੈ ਕਿ ਮਾਂ ਅਗਰ ਬਾਣੀ ਨਾਲ ਜੁੜੀ ਰਹੇਗੀ ਤੇ ਬੱਚੇ ਦੇ ਅੰਗ ਵੀ ਸੋਹਣੇ ਬਣਨਗੇ, ਬੱਚੇ ਦੀ ਸੋਚ ਵੀ ਸੋਹਣੀ ਬਣੇਗੀ। ਬੱਚੇ ਨੂੰ ਕਦੋਂ ਅਕਲ ਆਉਂਦੀ ਹੈ? ਚਾਰ ਹਫ਼ਤੇ ਬਾਅਦ ਮਾਂ ਦੇ ਗਰਭ ਵਿੱਚ ਆਉਂਦੀ ਹੈ ਕਿ ਸੱਤ ਹਫ਼ਤੇ ਬਾਅਦ ਆਉਂਦੀ ਹੈ? ਮੈਂ ਇਹ ਸਬਜੈਕਟ ਤੇ ਨਹੀਂ ਜਾ ਰਿਹਾ ਇਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈ।
ਜੀ,
ਪਰ ਜੇ ਉਹ ਡਾਕਟਰ ਸਾਹਿਬ ਕਹਿ ਰਹੇ ਉਹਨਾਂ ਨੂੰ ਅੱਜ ਮੈਡੀਕਲ ਸਾਇੰਸ ਪ੍ਰੂਵ ਕਰ ਦੇਗੀ ਔਰ ਘਰ ਘਰ ਅੰਦਰ ਇਹ ਮੈਸੇਜ ਲੱਗ ਜਾਏਗਾ, ਤਾਂ ਫਿਰ ਉਹ ਮਾਂ ਆਪਣੇ ਆਪ ਨੂੰ gurbani ਬਣੀਐ ਦੇ ਹਿਸਾਬ ਦੇ ਨਾਲ ਜੀਵਨ ਜੀਵੇਗੀ। ਸੱਸ ਕੀ ਕਹਿੰਦੀ ਹੈ, ਪਤੀ ਕੀ ਕਹਿੰਦਾ, ਉਹਦੇ ਮੁਤਾਬਕ ਉਹਨਾਂ ਦੇ ਅਗਰ ਉਹ ਭੈੜੇ ਬੋਲ ਬੋਲਦੇ ਨੇ ਤਾਂ ਉਹਨਾਂ ਦੇ ਕਾਰਨ ਇਹ ਬੱਚੇ ਨੂੰ ਨੁਕਸ ਨਹੀਂ ਹੋਣ ਦੇਣਾ, ਹੈ ਨਾ।
ਨਹੀਂ ਹੋ
ਸੋ ਗੁਰੂ ਸਾਹਿਬ ਸਾਨੂੰ ਸਭ ਨੂੰ ਤੇ ਕੁਚੱਜੀ ਤੋਂ ਸੁਚੱਜੀ ਬਣਾਉਂਦੇ ਨੇ, ਪਰ ਹਰ ਕੋਈ ਮਾਂ ਵੀ ਕੁਚੱਜੀ ਤੋਂ ਸੁਚੱਜੀ ਬਣ ਸਕਦੀ ਹੈ। ਤੇ ਗਰਭ ਵਿੱਚ ਬੱਚਾ ਰੱਖਣ ਤੋਂ ਪਹਿਲਾਂ ਹੀ ਸੁਚੱਜੀ ਜੇ ਬਣ ਜਾਏ ਤਾਂ ਬਾਣੀ ਨਾਲ ਜੁੜੇਗੀ, ਔਰ ਉਹਦਾ ਪਿਤਾ ਵੀ ਅਗਰ ਬਣ ਜਾਏ ਤਾਂ ਹੋਰ ਮਾਹੌਲ ਵਧੀਆ ਹੁੰਦਾ ਜਾਏਗਾ।
ਸੱਚਮੁੱਚ ਉਹਦਾ ਅਸਰ ਪੂਰਾ ਬੱਚੇ ਤੇ ਪਵੇਗਾ ਤੇ ਬੱਚਾ gurbani ਤੇ ਅਗਲਾ ਸਵਾਲ ਵੀਰ ਜੀ ਇੱਕ ਇਹ ਵੀ ਹੈ, ਕਈ ਕਹਿੰਦੇ ਨੇ ਜਿਹੜੇ ਗੁਰੂ ਘਰ ਨਾਲ ਵੀ ਜੁੜੇ ਨੇ, ਅਸੀਂ ਰੋਜ਼ ਸਵੇਰੇ ਸ਼ਾਮ ਗੁਰੂ ਘਰ ਵੀ ਜਾਂਦੇ ਹਾਂ, ਨਤਮਸਤਕ ਵੀ ਹੁੰਦੇ ਹਾਂ, ਬਾਣੀ ਵੀ ਪੜ੍ਹਦੇ ਹਾਂ, ਪਰੰਤੂ ਫਿਰ ਵੀ ਸਾਡੀ ਜ਼ਿੰਦਗੀ 'ਚ ਇੰਨੇ ਦੁੱਖ।
ਜਦੋਂ ਤੋਂ ਤੁਹਾਡਾ ਟੀਵੀ ਤੇ ਪ੍ਰੋਗਰਾਮ ਚੱਲ ਰਿਹਾ ਤਾਂ ਕਈ ਵਾਰੀ ਤੁਸੀਂ ਇਹ ਲਫ਼ਜ਼ ਵਰਤਿਆ ਵੀ ਵੀਰ ਭੁਪਿੰਦਰ ਸਿੰਘ ਨੇ ਡੂੰਘਿਆਈ 'ਚ ਤੇ ਡੂੰਘੇ gurbani ਦੇ ਡੂੰਘੇ, ਤਾਂ ਮੈਨੂੰ ਕਿਸੇ ਨੇ ਟੈਕਸਟ ਪਾਇਆ ਕਿ ਇਹ ਡੂੰਘੇ ਦਾ ਅਰਥ ਕੀ ਹੁੰਦਾ।
ਗਹਿਰਾਈ 'ਚ ਜਾਣਾ।
ਤਾਂ ਮੈਂ ਉਹਨਾਂ ਨੂੰ ਸਿੰਪਲੀ ਬੇਨਤੀ ਕੀਤੀ ਕਿ ਜਿਹੜੇ gurbani ਦੇ ਲਫ਼ਜ਼ ਲਿਖੇ ਹੋਏ ਨੇ ਨਾ ਗੁਰੂ ਗ੍ਰੰਥ ਸਾਹਿਬ ਵਿੱਚ, ਇਹਨਾਂ ਦੇ ਪਿੱਛੇ ਹਿਡਨ ਜਿਹੜਾ ਏਜੰਡਾ ਹੈ, ਲਫ਼ਜ਼ਾਂ ਦੇ ਪਿੱਛੇ ਜਿਹੜੀ ਸੁਮੱਤ ਦਿੱਤੀ ਹੈ, ਉਸ ਨੂੰ ਸਮਝਣਾ, ਉਸ ਤੱਤ ਨੂੰ ਸਮਝਣਾ ਡੂੰਘਿਆਈ ਹੈ।
ਕਿਆ ਬਾਤ ਹੈ, ਬਹੁਤ ਖੂਬ।
ਅਗਰ ਅਸੀਂ ਪੜ੍ਹਾਂਗੇ, ਉਠ ਫਰੀਦਾ ਉਜੂ ਸਾਜ ਸੁਬਹ ਨਿਵਾਜ਼ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੇਂ ਸੋ ਸਿਰ ਕੱਪ ਉਤਾਰ, ਤਾਂ ਅਸੀਂ ਲੋਕਾਂ ਦੇ ਸਿਰ ਤੇ ਕੱਪ ਕੇ ਨਹੀਂ ਨਾ ਉਤਾਰਾਂਗੇ।
ਸੋ ਸਿਰ ਉਤਾਰ,
ਇਹਦਾ ਮਤਲਬ ਲਫ਼ਜ਼ਾਂ ਦੇ ਪਿੱਛੇ ਕੀ ਹੈ? ਮੇਰੇ ਜਿਹੜੇ ਜਿਹੜੇ ਅੰਗ, ਮੇਰੇ ਜਿਹੜੇ ਜਿਹੜੇ ਖਿਆਲ ਆਪਣਾ ਸਿਰ ਮੰਦੇ ਖਿਆਲਾਂ ਵਾਲਾ ਚੁੱਕਦੇ ਨੇ, ਉਹ ਸਿਰ ਕੱਪ ਉਤਾਰ ਦੇਣਾ ਚਾਹੀਦਾ ਹੈ। ਜਿਹੜਾ ਜਿਹੜਾ ਉਹ ਸਿਰ ਕੱਪ ਉਤਾਰ ਕੇ ਮੇਰੇ ਹੱਥ ਨੇ ਕਿਸੇ ਦਾ ਭੈੜ ਕਰਦੇ ਨੇ, ਇਹਨਾਂ ਨੂੰ ਪਿਆਰ ਦੇ ਭਾਉ ਦੇ ਹੱਥ ਬਣਾਉਣਾ। ਉਹ ਵਾਲੇ ਕੁਰੱਖਿਅਤ ਹੱਥ ਵਿਗਾੜ ਕਰਨ ਵਾਲੇ ਕੱਟ ਦਿੱਤੇ। ਇਹਨਾਂ ਅੱਖਾਂ ਦੇ ਨਾਲ ਪਿਆਰ ਦੇ ਨਾਲ ਦੇਖਣਾ, ਘੂਰੀ ਵੱਟਣ ਵਾਲੀਆਂ ਅੱਖਾਂ ਨੂੰ ਕੱਟ ਦਿੱਤਾ। ਇਸ ਜ਼ਬਾਨ ਦੇ ਨਾਲ ਪਿਆਰ ਦੇ ਨਾਲ ਮਿੱਠਾ ਬੋਲਣਾ ਔਰ ਕੁਰੱਖਿਅਤ ਜ਼ੁਬਾਨ ਕੱਟ ਦਿੱਤੀ, ਜਿਹਨੂੰ ਕਹਿੰਦੇ ਨੇ ਅਭਾਖਿਆ ਕਾ ਕੁੱਠਾ ਬੱਕਰਾ ਖਾਣਾ।
ਬੱਕਰਾ ਖਾਣਾ,
ਅਭਾਖਿਆ ਭੈੜੀ ਬੋਲੀ, ਉਹਦੇ ਬਦਲੇ ਮਿੱਠੀ ਬੋਲਣੀ, ਭਾਖਿਆ ਭਾਉ ਅਪਾਰ ਵਾਲੀ ਮਿੱਠੀ ਬੋਲੀ ਬੋਲਣੀ, ਇਹਨੂੰ ਕਹਿੰਦੇ ਨੇ।
ਮੰਦੀ ਬੋਲੀ,
ਉਹ ਵਾਲੇ ਸਾਰੇ ਨੈਗੇਟਿਵ ਜਿਤਨੇ ਅੰਗ ਸੀ ਮੇਰੇ, ਉਹਨਾਂ ਨੂੰ ਕੱਟ ਦਿੱਤਾ। ਅੰਗ ਕੱਟ ਦਿੱਤੇ, ਸੋ ਸਿਰ ਕੱਪ ਉਤਾਰ।
ਉਤਾਰ।
ਇੰਜ ਲਫ਼ਜ਼ਾਂ ਦੇ ਪਿੱਛੇ ਮੈਨੂੰ ਕੀ ਸਮਝਾਇਆ ਗਿਆ ਮੇਰਾ ਸੁਭਾਅ ਠੀਕ ਕਰਨ ਵਾਸਤੇ, ਤਾਂ ਇਹ ਡੂੰਘਿਆਈ ਹੈ, ਇਹ ਉਹਦਾ ਤੱਤ ਗਿਆਨ ਹੈ। So what is written behind the words, ਸਾਨੂੰ ਉੱਥੇ ਤੱਕ ਪਹੁੰਚਣਾ, ਇਹ ਵਿਚਾਰ ਹੈ।
ਜਿਹੜਾ ਵਿਅਕਤੀ ਰੋਜ਼ਾਨਾ ਗੁਰੂ ਘਰ ਜਾ ਰਿਹਾ, ਫਿਰ ਮੇਰਾ ਸਵਾਲ ਫਿਰ ਉਹੀ ਹੈ, ਨਤਮਸਤਕ ਵੀ ਹੋ ਰਿਹਾ, ਬਾਣੀ ਵੀ ਪੜ੍ਹ ਰਿਹਾ, ਸੇਵਾ ਵੀ ਕਰ ਰਿਹਾ ਗੁਰੂ ਘਰ, ਉਹਦੀ ਜ਼ੁਬਾਨ ਚੋਂ ਅਕਸਰ ਇਹ ਕਿਤੇ ਨਾ ਕਿਤੇ ਜ਼ਿੰਦਗੀ ਬਤੀਤ ਕਰਨ ਲੱਗਿਆ ਆ ਜਾਂਦਾ ਹੈ, ਰੋਜ਼ ਸਵੇਰੇ ਸ਼ਾਮ ਬਾਣੀ ਪੜ੍ਹੀ ਦੀ ਹੈ, ਗੁਰੂ ਘਰ ਜਾਈਦਾ, ਪਤਾ ਨਹੀਂ ਰੱਬ ਨੇ ਕਿਹੜੇ ਕਰਮਾਂ ਦੀ ਸਾਨੂੰ ਸਜ਼ਾ ਦੇ ਦਿੱਤੀ। ਮੈਂ ਪਹਿਲੇ ਚਾਹਾਂਗਾ ਥੋੜ੍ਹਾ ਜਿਹਾ ਕਰਮਾਂ ਬਾਰੇ ਤੁਸੀਂ ਡਿਫਾਈਨ ਜ਼ਰੂਰ ਕਰੋ, ਕਰਮ ਕਹਿੰਦੇ ਕਿਹਨੂੰ ਨੇ, ਕਰਮ ਹੈ ਕੀ?
Gurbani ਅਨੁਸਾਰ ਕਰਮ ਦਾ ਮਤਲਬ ਡੀਡਸ ਨਹੀਂ ਹੈ। Gurbani ਅਨੁਸਾਰ ਕਰਮ ਦਾ ਮਤਲਬ ਹੈ ਫਲਸਫਾ। ਸਤਿਗੁਰ ਦੇ ਨਜ਼ਰੀਏ ਅਨੁਸਾਰ ਜੋ ਮੇਰੀ ਜੀਵਨ ਜਾਂਚ ਦਾ ਫਲਸਫਾ ਮੈਨੂੰ ਅਡਾਪਟ ਕਰਨਾ ਚਾਹੀਦਾ ਹੈ। ਫਲਸਫਾ ਤੋਂ ਇਲਾਵਾ ਮੈਨੂੰ ਲਫ਼ਜ਼ ਕੋਈ ਸੁੱਝ ਨਹੀਂ ਰਿਹਾ। ਉਹਨੂੰ ਕਰਮ ਕਹਿੰਦੇ ਨੇ। ਨਦਰੀ ਦਾ ਕਰਮ ਹੁੰਦਾ ਹੈ। ਜਿਹਦੇ ਕੋਲ ਨਜ਼ਰੀਆ ਹੈ, ਸਤਿਗੁਰ ਕੋਲ ਨਜ਼ਰੀਆ ਹੈ, ਉਹਨੂੰ ਅਸੀਂ ਕਹਿੰਦੇ ਹਰ ਜਨ ਦੇਖੋ ਸਤਿਗੁਰ ਨੈਣੀ।
ਜੀ। ਸਤਿਗੁਰੂ ਲੈਣੀ
ਸਤਿਗੁਰ ਦੇ ਨਜ਼ਰੀਏ ਅਨੁਸਾਰ ਜਿਹੜਾ ਸੁਮੱਤ ਦੇਣ ਦਾ ਮੈਸੇਜ ਸਾਨੂੰ ਦਿੱਤਾ ਜਾਂਦਾ ਹੈ, ਉਸ ਮੈਸੇਜ ਨੂੰ ਕਰਮ ਕਹਿੰਦੇ ਨੇ। ਫਰਜ਼ ਕਰੋ ਅਸੀਂ ਪੜ੍ਹਾਂਗੇ ਸ਼ਬਦ, ਨਰੂ ਮਰੈ ਨਰ ਕਾਮ ਨਾ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ, ਆਪਣੇ ਕਰਮ ਕੀ ਗਤ।
ਖਾਸ ਵਾਲਾ
ਕਰਮ ਮਤਲਬ ਮੈਂ ਆਪਣਾ ਜਿਹੜਾ ਸੋਚਣੀ ਦਾ ਢੰਗ, ਆਪਣਾ ਫਲਸਫਾ ਬਣਾਇਆ ਹੋਇਆ ਹੈ, ਜਿਸ ਅਨੁਸਾਰ ਮੈਂ ਚੱਲਦਾ ਹਾਂ, ਉਹਦੇ ਨਾਲ ਬਾਅਦ ਵਿੱਚ ਕੀ ਨੁਕਸਾਨ ਹੁੰਦੇ ਨੇ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਬਾ ਰੇ। ਔਰ ਮੇਰਾ ਮੇਰਾ ਕਰਮ, ਮੇਰਾ ਫਲਸਫਾ ਹਮੇਸ਼ਾ ਕਰਤੂਤ ਪਸ਼ੂ ਕੀ ਮਾਨਸ ਜਾਤ ਵਾਲਾ ਰਿਹਾ, ਤਾਂ ਮੇਰੇ ਅੰਦਰੋਂ ਇਨਸਾਨੀਅਤ ਮਰ ਗਈ। ਇਸ ਕਰਕੇ ਨਰੂ ਮਰੈ, ਮੇਰੇ ਅੰਦਰੋਂ ਇਨਸਾਨੀਅਤ ਮਰ ਗਈ, ਨਰ ਕਾਮ ਨਾ ਆਵੇ, ਮੈਂ ਕਿਸੇ ਕੰਮ ਦਾ ਨਹੀਂ ਹਾਂ।
ਕਰਮਾਂ ਕਰਕੇ ਨੇੜੇ ਤੇ ਦੂਰ ਤੇ ਪਰਮਾਤਮਾ ਨਾਲ
ਕਰਮਾ ਲਫ਼ਜ਼ ਆਇਆ ਤਾਂ ਫਿਰ ਹੋ ਗਿਆ ਕਿ ਡੀਡਸ ਕਰਕੇ। ਨਹੀਂ, ਡੀਡਸ ਬਾਅਦ ਵਿੱਚ ਹੁੰਦੀਆਂ ਨੇ, ਪਹਿਲਾਂ ਕਿਹੜਾ ਕਰਮ, ਕਿਹੜਾ ਸੋਚਣੀ ਦਾ ਢੰਗ ਤੂੰ ਅਪਣਾਇਆ ਹੋਇਆ, ਉਹਨੂੰ ਕਰਮ ਕਹਿੰਦੇ ਨੇ।
ਕਰਮ।
ਔਰ ਸਤਿਗੁਰ ਨੇ ਕਰਮ ਕੀਤਾ, ਮਤਲਬ ਸਤਿਗੁਰ ਨੇ ਕਿਰਪਾ ਵਾਲਾ ਸੁਨੇਹਾ ਗੁਰ ਪ੍ਰਸਾਦ ਦਿੱਤੀ। ਉਸ ਅਨੁਸਾਰ ਜੋ ਮੈਂ ਚੰਗੇ ਚੰਗੇ ਗੁਣ ਕਮਾਵਾਂਗਾ, ਉਹਨਾਂ ਨੂੰ ਕਰਮ ਕਮਾਉਣਾ ਕਹਿੰਦੇ ਨੇ। ਸਤਿਗੁਰ ਦੀ ਮੱਤ ਦੇ ਸੁਨੇਹੇ ਨੂੰ ਕਮਾਇਆ ਤਾਂ ਹੁਣ ਮੇਰੇ ਅੰਗ, ਮੇਰਾ ਵਿਵਹਾਰ ਠੀਕ ਹੋਏਗਾ ਨਾ। ਬਾਅਦ ਵਿੱਚ ਮੇਰਾ ਵਿਵਹਾਰ ਠੀਕ ਹੋਏਗਾ ਫਿਜ਼ੀਕਲ ਲੈਵਲ ਤੇ, ਉਹ ਮੇਰੇ ਡੀਡਸ ਨੇ ਨਾ। ਡੀਡਸ ਨੂੰ ਸੈਕਿੰਡ ਨੰਬਰ ਤੇ ਕਰਮ ਕਵਾਂਗੇ, ਪਹਿਲੇ ਨੰਬਰ ਤੇ gurbani ਦਾ ਇਹ ਵਾਲਾ ਕਰਮ ਕਲੀਅਰ ਹੋਣਾ ਚਾਹੀਦਾ ਹੈ।
ਬਿਲਕੁਲ।
ਆਪਣੇ ਕਰਮ ਦੇ ਬਦਲੇ ਸਤਿਗੁਰ ਦੀ ਮੱਤ ਦਾ ਕਰਮ ਲੈ ਲੈ।
ਮਤ ਕਰਮ
ਇਸ ਕਰਕੇ ਅਸੀਂ gurbani 'ਚ ਜਿਹੜਾ ਤੁਸੀਂ ਨਤਮਸਤਕ ਲਫ਼ਜ਼ ਬੋਲਦੇ ਹੋ, ਮੱਥਾ ਟੇਕਦੇ ਵੀ ਹਾਂ, ਹੈ ਨਾ, gurbani ਨੂੰ ਜਾ ਕੇ ਮੱਥਾ ਟੇਕਦੇ ਹਾਂ, ਮੀਨਸ ਆਪਣੀ ਮੱਤ ਵਾਲਾ ਆਪਣਾ ਜਿਹੜਾ ਕਰਮ ਹੈ ਇਹ ਸਰੈਂਡਰ ਕਰ, ਮਨ ਕੀ ਮੱਤ ਤਿਆਗੋ ਹਰ ਜਨ ਹੁਕਮ ਬੂਝ ਸੁਖ ਪਾਈਐ।
ਜੀ।
ਸਤਿਗੁਰ ਦਾ ਕਰਮ ਲੈ ਲੈ, ਸਤਿਗੁਰ ਦੇ ਕਰਮ ਦੇ ਨਾਲ ਤੇਰੀਆਂ ਡੀਡਸ ਵਾਲੇ ਕਰਮ ਠੀਕ ਹੋ ਜਾਣਗੇ।
ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਫਿਰ ਦੱਸ ਦਈਏ, ਇਹ ਸਵਾਲ ਸਾਡੇ ਨਹੀਂ ਕਿ ਸਵਾਲ ਸੰਗਤਾਂ ਦੇ ਨੇ, ਕਿਉਂਕਿ ਅਕਸਰ ਕੁਝ ਪ੍ਰੋਗਰਾਮ ਇਹੋ ਜਿਹੇ ਪੇਸ਼ ਕੀਤੇ ਜਾਂਦੇ ਨੇ ਤੁਹਾਡੀਆਂ ਅਸੀਸਾਂ ਸਦਕਾ, ਜਿਨ੍ਹਾਂ ਪ੍ਰੋਗਰਾਮਾਂ ਦੇ ਰਾਹੀਂ ਇਸ ਪਰਮਾਤਮਾ ਦੇ ਇੱਕਮਿਕ ਹੋ ਸਕੀਏ, ਪਰਮਾਤਮਾ ਨਾਲ ਆਪਣੀ ਸਾਂਝ ਪੈਦਾ ਕਰ ਸਕੀਏ।
ਗੁਰੂ ਪਾਤਸ਼ਾਹ ਦਾ ਬਹੁਤ ਬਹੁਤ ਧੰਨਵਾਦ, ਆਪ ਸਮੂਹ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਦੀ ਅਸੀਸਾਂ ਸਦਕਾ ਅਸੀਂ ਇਸ ਪ੍ਰੋਗਰਾਮ ਨੂੰ ਚਲਾਉਣ ਵਿੱਚ ਨਿਰੰਤਰ ਕਾਮਯਾਬ ਹੋ ਰਹੇ ਹਾਂ, ਕਾਮਯਾਬੀ ਵੱਲ ਵੱਧ ਰਹੇ ਹਾਂ। ਗੁਰੂ ਸੰਗਤਾਂ ਦੀਆਂ ਅਸੀਸਾਂ ਸਾਨੂੰ ਲਗਾਤਾਰ ਮਿਲ ਰਹੀਆਂ ਨੇ। ਇੱਕ ਸਵਾਲ ਮੈਂ ਹੋਰ ਵੀਰ ਜੀ ਤੁਹਾਨੂੰ ਪੁੱਛਣਾ ਚਾਹਾਂਗਾ, ਕਿਉਂਕਿ ਜਦੋਂ gurbani ਦੇ ਖੋਜੀਆਂ ਦੇ ਨਾਲ ਗੱਲ ਕੀਤੀ ਜਾਂਦੀ ਹੈ, ਇੱਕ ਅੰਦਰ ਠੰਡ ਪੈਂਦੀ ਹੈ ਕਿ ਅਸੀਂ ਜ਼ਿੰਦਗੀ ਕਿਵੇਂ ਬਤੀਤ ਕਰ ਰਹੇ ਹਾਂ, ਜ਼ਿੰਦਗੀ ਬਤੀਤ ਕਿਵੇਂ ਕਰਨੀ ਸੀਗੀ। ਇਹ ਵੀ ਕਿਹਾ ਜਾਂਦਾ ਹੈ ਜਦੋਂ ਅਸੀਂ ਗੁਰੂ ਘਰ ਆਉਣਾ ਸ਼ੁਰੂ ਕਰ ਦਿੱਤਾ, ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਆਨੰਦ ਆ ਗਿਆ। ਦੂਜੇ ਪਾਸੇ ਕਿਹਾ ਜਾਂਦਾ ਹੈ ਕਰਾਉਣ ਵਾਲਾ ਮਾਲਕ ਆਪ ਹੈ, ਕਰਨ ਵਾਲਾ ਮਾਲਕ ਆਪ ਹੈ, ਬੰਦੇ ਦੇ ਹੱਥ ਕੋਈ ਤਾਕਤ ਨਹੀਂ, ਮਨੁੱਖ ਦੇ ਹੱਥ ਕੋਈ ਤਾਕਤ ਨਹੀਂ, ਦਾਤਾ ਉਹ ਦਿੰਦਾ, ਸਭ ਕੁਝ ਉਹ ਕਰਾਉਂਦਾ ਹੈ, ਪਰੰਤੂ ਫਿਰ ਵੀ ਕਿਤੇ ਨਾ ਕਿਤੇ ਹਉ ਬੋਲ ਜਾਂਦੀ ਹੈ। ਉਹ ਹਉ ਕੀ ਹੈ?
ਆਪਣੀ ਸੋਚਣੀ ਦਾ ਢੰਗ, ਮੇਰੇ ਮਨ ਕੀ ਸੋਚਣੀ ਦਾ ਢੰਗ ਹੀ ਹਉ ਹੈ। ਪਰ ਮੈਂ ਆਪਣੀ ਇਸ ਹਉ ਤੋਂ ਦੁਖੀ ਹਾਂ। ਅਗਰ ਮੈਂ ਆਪਣੀ ਇਸ ਹਉ ਤੋਂ ਦੁਖੀ ਹਾਂ ਤਾਂ ਮੈਂ ਕਹਾਂਗਾ ਹਉ ਆਇਆ ਦੂਰੋਂ ਚੱਲ ਕੇ। ਉਸ ਵੇਲੇ ਜਿਹੜੀ ਹਉ ਹੈ ਉਹ ਆਪਣੀ ਉਹ ਸੋ ਕਾਲਡ ਤਥਾਕਥਿਤ ਆਪਣੀ ਹਉ ਤੋਂ ਦੁਖੀ ਹਾਂ ਤੇ ਮੈਂ ਹੁਣ ਤੁਹਾਡੇ ਕੋਲ ਆਇਆ।
ਆਪਣੀ ਵਿਅਕਤੀ
ਇਹਨੂੰ ਹੀ ਕਹਿੰਦੇ ਨਾ ਹਉਮੈ ਦੀਰਘ ਰੋਗ ਹੈ ਦਾਰੂ ਵੀ ਸਮਾਏ, ਹੈ ਨਾ।
ਦਾਰੂ ਵੀ ਸਮਾਏ।
ਇਹਦੀ ਉਪਜ ਕਿੱਥੋਂ ਸ਼ੁਰੂ ਹੋਈ ਸੀ, ਹਉਮੈ ਕਿੱਥੋਂ ਉਪਜੈ, ਜੇ ਉਹ ਸਮਝਾਂਗੇ ਤਾਂ ਉਸ ਗੱਲ ਨੂੰ ਸਮਝ ਕੇ ਆਪਣੀ ਹਉ ਦੇ ਬਾਰੇ ਕਿ ਮੇਰਾ ਹੈ ਕੀ, ਪਲ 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 ਕਿਤਨੇ ਮੇਰੇ ਅੱਜ ਫਰਜ਼ ਕਰੋ ਮੇਰੀ ਉਮਰ ਸੱਠ ਸੱਤਰ ਅੱਸੀ ਨੱਬੇ ਸਾਲ ਹੋ ਗਈ ਹੈ, ਪਹਿਲੇ ਦਿਨ ਤੋਂ ਅੱਜ ਤੱਕ ਮੈਂ ਜਿਤਨੇ ਖਿਆਲਾਂ ਦੇ ਨਾਲ ਜੀਂਦਾ ਹਾਂ ਉਹ ਸਾਰਿਆਂ ਦੇ ਨਾਲ ਮੇਰੇ ਵਿਵਹਾਰ ਵਿੱਚ ਜੋ ਕੁਝ ਹੋਇਆ ਨੂੰ ਕਹਿੰਦੇ ਨੇ ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਨਾਈ ਜੀ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਇਹ ਜਿਹੜਾ ਦੂਰੋਂ ਚੱਲ ਕੇ ਸਾਰੇ ਮੈਂ ਦੁੱਖ ਭੋਗੇ ਨੇ ਮੇਰੇ ਮੰਦੇ ਬੋਲਾਂ ਦੇ, ਮੇਰੇ ਮੰਦੇ ਵਿਵਹਾਰ ਦੇ, ਮੈਂ ਆਸਾ ਰੱਖੀ ਚਿੱਤ ਮੈਂ ਮੇਰਾ ਸਭੋ ਦੁੱਖ ਗਵਾਏ ਜੀ। ਇਹ ਆਸ ਹੈ, ਇਹ ਸ਼ਰਧਾ ਹੈ, ਇਹ ਮੱਥਾ ਟੇਕ ਹੈ, ਇਹ ਹਉ ਰੱਖੀ ਹੈ। ਸੌਖਾ ਹੋ ਰਿਹਾ।
ਬਿਲਕੁਲ ਜੀ। ਇਹ ਵੀ ਸਵਾਲ ਕੀਤਾ ਜਾਂਦਾ ਹੈ ਜਦੋਂ ਸੰਸਾਰ 'ਚ ਵਿਚਰਦੇ ਹਾਂ, ਲੋਕ ਕਹਿੰਦੇ ਨੇ ਨਿਰੰਕਾਰ ਪਹਿਲੇ ਸੰਸਾਰ ਬਾਅਦ ਵਿੱਚ। ਜਦੋਂ ਜ਼ਿੰਦਗੀ ਬਤੀਤ ਕਰਦੇ ਹਾਂ ਫਿਰ ਸੰਸਾਰੀ ਕੰਮਕਾਜ ਵਿੱਚ ਇੰਨੇ ਕੁ ਖੱਚਤ ਹੋ ਜਾਂਦੇ ਹਾਂ, ਨਿਰੰਕਾਰ ਚੇਤੇ ਨਹੀਂ ਆਉਂਦਾ। ਉਹ ਸੰਸਾਰ ਤੇ ਨਿਰੰਕਾਰ ਦਾ ਜਿਹੜਾ ਗੈਪ ਹੈ ਕਿਵੇਂ ਦੂਰ ਹੋਵੇਗਾ?
ਵੀਰ ਜੀ, ਇਹ ਗੈਪ ਤਾਂ ਹੀ ਦੂਰ ਹੋ ਸਕਦਾ, ਪਹਿਲਾਂ ਤੇ ਸਾਨੂੰ ਇਹ ਵਿਚਾਰਨਾ ਪਏਗਾ ਕਿ ਅਸੀਂ ਨਿਰੰਕਾਰ ਕਿਹਨੂੰ ਮੰਨਦੇ ਹਾਂ। ਸਾਰੀ ਦੁਨੀਆ ਵਿਚਕਾਰ ਕੌਣ ਕਿਸ ਤਰ੍ਹਾਂ ਕਰਦਾ, ਪਰ ਮੋਸਟਲੀ ਦੇਖਣ ਨੂੰ ਤਾਂ ਇਹ ਮਿਲ ਰਿਹਾ ਨਾ ਕਿ ਉੱਪਰ ਸਮਝਿਆ ਹੋਇਆ।
ਬਿਲਕੁਲ।
ਕਿਤੇ ਹੈ, ਕਿਤੇ ਬੈਠਾ ਹੈ, ਕਿਤੇ ਬੈਠਾ ਹੈ, ਕਿਤੇ ਦੇਖਦਾ ਹੈ।
ਤਾਂ ਗੈਪ ਹੈ, ਤਾਂ ਗੈਪ ਹੈ, ਹਾਂ ਤਾਂ ਗੈਪ ਹੈ, ਤਾਂ ਦੂਰੀ ਹੈ। ਗੁਰੂ ਸਾਹਿਬ ਕਹਿੰਦੇ ਨੇ ਜੇ ਤੂੰ ਇਹ ਦੂਰੀ ਸਮਝ ਨਹੀਂ ਰਿਹਾ ਨਾ, ਉਹਨੂੰ ਦੂਰ ਮੰਨ ਕੇ ਬੈਠਾ, ਇਹ ਦੂਰੀ ਵਾਲੀ ਗੱਲ ਦੇ ਨੁਕਸਾਨ ਨੂੰ ਤੂੰ ਸਮਝ ਨਹੀਂ ਰਿਹਾ, ਤਾਂ ਪਤਾ ਕੀ ਹੋਏਗਾ? ਸਭ ਤੋਂ ਪਹਿਲਾਂ ਜਮ ਤੈਨੂੰ ਸਤਾਏਗਾ ਡਰ। ਡਰ ਡਰ ਮਰਤੇ ਜਬ ਜਾਨੀਐ ਦੂਰ, ਡਰ ਚੂਕਾ ਦੇਖਿਆ ਭਰਪੂਰ। ਇੱਥੇ ਵੀ ਹੈ, ਸਭ ਜਗ੍ਹਾ ਵੀ ਹੈ, ਮੇਰੇ ਅੰਦਰ ਵੀ ਹੈ। ਅੱਛਾ ਅੰਦਰ ਹੈ ਤਾਂ ਹੁਣ ਦੂਰੀ ਕਿੱਥੇ ਰਹੀ, ਹੁਣ ਗੈਪ ਕਿੱਥੇ ਰਿਹਾ? ਨੇੜਾ ਹੈ, ਦੂਰ ਨਹੀਂ ਰਹੇ। ਜਿਹਨੂੰ ਮੈਂ ਦੂਰ ਸਮਝਿਆ ਸੀ ਉਹਦੇ ਵਾਸਤੇ ਮੈਨੂੰ ਤੀਰਥਾਂ ਤੇ ਜਾਣਾ ਪੈਂਦਾ ਸੀ। ਜਿਹਨੂੰ ਮੈਂ ਦੂਰ ਸਮਝਿਆ ਸੀ ਉਹਨੂੰ ਮੈਂ ਇੰਝ ਇੰਝ ਕਰਕੇ ਉਹ ਉੱਪਰ ਵਾਲੇ ਕਹਿੰਦਾ ਸੀ। ਜਿਹਨੂੰ ਮੈਂ ਦੂਰ ਸਮਝਿਆ ਸੀ ਉਹਦੇ ਕਾਰਨ ਡਰ ਤਾਂ ਮੈਨੂੰ ਸਤਾਉਣ ਲੱਗ ਪਿਆ, ਪਰ ਉਸ ਦੂਰ ਵਾਲੇ ਦੇ ਬਦਲੇ ਡਰ ਦੂਰ ਹੋ ਸਕਦਾ ਹੈ ਜੇ ਮੈਂ ਉਹਨੂੰ ਇੱਥੇ ਸਮਝਦਾ। ਬਾਹਰ ਢੂੰਡਣ ਤੇ ਛੂਟ ਪਰੀ, ਗੁਰ ਘਰ ਹੀ ਮਾਏ ਦਿਖਾਇਆ। ਜੇ ਇੱਥੇ ਸਮਝ ਆ ਜਾਏ ਨਾ ਤਾਂ ਗੈਪ ਖਤਮ। ਜੇ ਇੱਥੇ ਸਮਝ ਨਾ ਆਏ ਤਾਂ ਡਰ ਸ਼ੁਰੂ, ਔਰ ਲੋਕਾਂ ਦੇ ਨਾਲ ਵੀ ਵਿਵਹਾਰ ਗਲਤ। ਕਿਉਂਕਿ ਮੈਂ ਤੁਹਾਡੇ ਅੰਦਰ, ਅਗਰ ਮੈਂ ਆਪਣੇ ਅੰਦਰ ਰੱਬ ਨਹੀਂ ਦੇਖਦਾ ਤਾਂ ਤੁਹਾਡੇ ਅੰਦਰ ਕਿਵੇਂ ਦੇਖ ਸਕਦਾ?
ਬਿਲਕੁਲ।
ਘਟ ਘਟ ਮੈਂ ਅਰਜੂ ਵਸੇ ਕਿਵੇਂ ਦੇਖ ਸਕਦਾ? ਬੁਰਾ ਭਲਾ ਕੋ ਕਿਸ ਨੂੰ ਕਹੀਏ ਸਗਲੇ ਜੀ ਤੁਮਾਰੇ ਕਿਵੇਂ ਦੇਖ ਸਕਦਾ? ਮੈਂ ਤੇ ਥਾਂ ਥਾਂ ਤੇ ਨਿੱਕੀ ਨਿੱਕੀ ਗੱਲ ਤੇ ਲੋਕਾਂ ਨੂੰ ਬੁਰਾ ਭਲਾ ਹੀ ਤੇ ਕਹਿ ਰਿਹਾ, ਤਾਂ ਮੈਂ ਰੱਬ ਦੇਖ ਹੀ ਨਹੀਂ ਰਿਹਾ ਕਿਉਂਕਿ ਮੈਂ ਇੱਥੇ ਰੱਬ ਨਹੀਂ ਦੇਖਦਾ।
ਤੁਸੀਂ ਇੱਕ ਕਿਤਾਬ ਲਿਖੀ ਸੀ ਦਿਲਾਂ ਨੂੰ ਦਿਲਾਂ ਦੀ ਰਾਹ, ਮੈਂ ਆਵਾਂਗਾ ਤੁਹਾਡੇ ਟੌਪਿਕ ਦੇ ਵੱਲ।
ਦਿਲ ਨੂੰ ਦਿਲਾਂ ਦੀ।
ਦਿਲ ਨੂੰ ਦਿਲਾਂ ਦੀ ਰਾਹ, ਮੈਂ ਥੋੜਾ ਇਸ ਵਿਸ਼ੇ ਤੇ ਗੱਲ ਕਰਾਂਗਾ ਜ਼ਰੂਰ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਮੈਂ ਇੱਥੇ ਇਹ ਵੀ ਦੱਸ ਦਵਾਂ, ਜਿੱਥੇ ਦਾ ਲਿਵਿੰਗ ਟ੍ਰੈਜ਼ਰ ਦੇ ਵੱਲੋਂ ਸਾਡੇ ਅਤੀ ਸਤਿਕਾਰਯੋਗ ਵੀਰ ਭੁਪਿੰਦਰ ਸਿੰਘ ਜੀ ਦੇ ਵੱਲੋਂ gurbani ਦੀ ਡੂੰਘੀ ਡੀਪਲੀ ਖੋਜ ਕਰਕੇ ਗਹਿਰਾਈ ਵਿੱਚ ਜਾ ਕੇ ਗੁਰ ਸ਼ਬਦ ਨੂੰ ਸੰਗਤਾਂ ਦੇ ਸਾਹਮਣੇ ਰੱਖਿਆ ਜਾਂਦਾ ਹੈ, ਉੱਥੇ ਕੇਵਲ ਗੁਰ ਸ਼ਬਦ ਦੀ ਗੱਲ ਨਹੀਂ ਕੀਤੀ ਜਾਂਦੀ, ਬੋਲ ਕੇ ਨਹੀਂ ਗੱਲ ਕੀਤੀ ਜਾਂਦੀ, ਸਗੋਂ ਦਾ ਲਿਵਿੰਗ ਟ੍ਰੈਜ਼ਰ ਦੇ ਵੱਲੋਂ ਇੱਕ ਬੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਇੱਕ ਨਹੀਂ ਅਨੇਕਾਂ ਹੀ ਕਿਤਾਬਾਂ gurbani ਨਾਲ ਸੰਬੰਧਿਤ, ਗੁਰਮਤਿ ਸਿਧਾਂਤਾਂ ਨੂੰ ਸੰਬੰਧਿਤ ਪੇਸ਼ ਕਰਦੀਆਂ ਹੋਈਆਂ ਸੰਗਤਾਂ ਦੇ ਰੂਬਰੂ ਕੀਤੀਆਂ ਗਈਆਂ। ਮੈਂ ਬੇਨਤੀ ਕਰਾਂਗਾ ਦਾ ਲਿਵਿੰਗ ਟ੍ਰੈਜ਼ਰ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਉਹ ਕਿਤਾਬਾਂ ਪੜ੍ਹ ਵੀ ਸਕਦੇ ਹੋ, ਤੁਸੀਂ ਇਹਨਾਂ ਨਾਲ ਸੰਪਰਕ ਵੀ ਕਰ ਸਕਦੇ ਹੋ ਵੈਬਸਾਈਟ ਤੇ ਪਾਏ ਹੋਏ ਫੋਨ ਨੰਬਰਾਂ ਨਾਲ। ਕਿਵੇਂ ਉਹ ਲਿਟਰੇਚਰ ਤਿਆਰ ਕੀਤਾ ਗਿਆ, ਕਿਵੇਂ ਉਸ ਲਿਟਰੇਚਰ ਦੇ ਵਿੱਚ ਵੀਰ ਜੀ ਵੱਲੋਂ ਗਹਿਰਾਈ ਕੀਤੀ ਗਈ ਖੋਜ ਦਾ ਜਿਹੜਾ ਸਿਧਾਂਤ ਹੈ ਉਹ ਪ੍ਰਕਾਸ਼ਿਤ ਕੀਤਾ ਜਾ ਰਿਹਾ ਹੈ। ਦਿਲ ਨੂੰ ਦਿਲਾਂ ਦੀ ਰਾਹ ਆਪਾਂ ਗੱਲ ਕਰ ਰਹੇ ਸੀਗੇ, ਤੁਸੀਂ ਸੰਸਾਰ ਦਾ ਬੜਾ ਸੋਹਣਾ ਹਵਾਲਾ ਦਿੱਤਾ, ਨਿਰੰਕਾਰ ਦੂਰ ਨਹੀਂ ਅੰਦਰ ਹੈ। ਤੁਸੀਂ ਉਸ ਕਿਤਾਬ 'ਚ ਇੱਕ ਰੈਫਰੈਂਸ ਵੀ ਦਿੱਤਾ ਸੀਗਾ, ਜਦੋਂ ਸੰਸਾਰ ਵਿੱਚ ਰੱਬ ਵੇਖਾਂਗੇ ਸ਼ਾਇਦ ਨਾ ਮਿਲੇ, ਜਦੋਂ ਅੰਦਰ ਰੱਬ ਦੀ ਖੋਜਣ ਦੀ ਕੋਸ਼ਿਸ਼ ਕਰਾਂਗੇ ਸ਼ਾਇਦ ਮਿਲ ਜਾਵੇ। ਖੋਜਣਾ ਪਵੇਗਾ, ਜਿਹੜਾ ਅੰਦਰ ਹੈ ਉਹਨੂੰ ਖੋਜੀਏ ਕਿਵੇਂ?
ਦੇਖੋ, ਇਹਨਾਂ ਕੁਐਸਚਨਾਂ ਦੇ ਨਾ ਆਨਸਰ gurbani ਨੇ ਦਿੱਤੇ ਹੋਏ ਨੇ।
ਬੜੇ ਸੌਖੇ ਦਿੱਤੇ ਹੋਏ ਨੇ। ਅੱਜ ਕੱਲ੍ਹ ਸਾਰਾ ਪੰਥ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਮਨਾ ਰਿਹਾ ਸਾਰਾ ਸਾਲ।
ਬਿਲਕੁਲ, ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ।
ਸਰ ਗੁਰੂ ਤੇਗ ਬਹਾਦਰ ਸਾਹਿਬ ਦਾ ਇੱਕ ਸ਼ਬਦ ਹੈ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਲੇਪਾ ਤੋਹੀ ਸੰਗ ਸਮਾਈ ਰਹਾਉ।
ਸਦਾ ਲੇਪਾ ਤੋਹੇ ਸੰਗ ਸਮਾਈ। ਬਹੁਤ ਖੂਬ।
ਅੱਛਾ, ਮੇਰੇ ਨਾਲ ਕਿਵੇਂ ਰਹਿੰਦਾ ਗੁਰੂ ਸਾਹਿਬ? ਕਹਿੰਦੇ ਸਿੰਪਲ ਹੈ, ਜਿਵੇਂ ਫੁੱਲ ਅੰਦਰ ਖੁਸ਼ਬੂ। ਪੁਹਪ ਮੱਧ ਜਿਉ ਬਾਸ ਬਸਤ ਹੈ, ਮੁਕਰ ਮਾਏ ਜੈਸੇ ਛਾਈ। ਜਿਵੇਂ ਲੱਕੜ ਦੇ ਅੰਦਰ ਸਗਲ ਬਨਸਪਤ ਮੈਂ ਬਸੰਤਰ ਸਗਲ ਦੂਧ ਮੈਂ ਕੀਆ, ਜਿਵੇਂ ਲੱਕੜ ਅੰਦਰ ਅੱਗ ਹੈ, ਲੱਕੜ ਨੂੰ ਮੁੱਕਰ ਕਹਿੰਦੇ ਨੇ, ਮੁੱਕਰ ਮਾਏ ਜੈਸੇ ਛਾਈ, ਉਹਦੇ ਅੰਦਰ ਅੱਗ ਹੈ।
ਮੈਂ ਕੀਆ
ਤੈਸੇ ਹੀ ਹਰ ਬਸੇ ਨਿਰੰਤਰ ਘਾਟੀ ਖੋਜੋ ਪਾਈ।
ਖੋਜਣਾ ਪਵੇਗਾ
ਖੋਜਣਾ ਪਏਗਾ। ਚੰਗਾ, ਹੁਣ ਇਹ ਸਵਾਲ ਉਹ ਆਨਸਰ ਨਹੀਂ ਹੋਇਆ ਕਿਵੇਂ ਖੋਜਾਂ। ਅੰਦਰ ਖੋਜੇਗਾ ਤੇ ਉਹਨੂੰ ਪੁਹਪ ਦੀ ਖੁਸ਼ਬੂ ਕਿਹਾ, ਫੁੱਲਾਂ ਦੀ ਖੁਸ਼ਬੂ।
ਜੀ,
ਇਹਦਾ ਮਤਲਬ ਚੰਗੇ ਗੁਣਾਂ 'ਚ ਖੁਸ਼ਬੂ ਆਉਂਦੀ ਹੈ। ਇਹਦਾ ਮਤਲਬ ਚੰਗੇ ਗੁਣਾਂ ਦੀ ਪੜਚੋਲ ਕਰ, ਚੰਗੇ ਗੁਣਾਂ ਦੀ ਵਿਚਾਰ ਕਰ, ਚੰਗੇ ਗੁਣਾਂ ਨੂੰ ਜੀ। ਜੇ ਚੰਗੇ ਗੁਣਾਂ ਨਾਲ ਨਹੀਂ ਜੀਂਦਾ ਤਾਂ ਖੋਜ ਹੈ।
ਖੋਜ
ਉਹਨੂੰ ਕਹਿੰਦੇ ਨੇ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਏ, ਹੈ ਨਾ।
ਦਿਲ ਹਰ ਪਰੇਸ਼ਾਨੀ ਮਾਂ
ਇਸ ਮਨ ਕੋ ਕੋਈ ਖੋਜੋ ਪਾਈ, ਮਨ ਖੋਜਤ ਨਾਮ ਨੌਲੇਜ ਪਾਈ।
ਖੋਜੋ ਭਾਈ,
ਅੱਛਾ, ਜੇ ਮਨ ਨੂੰ ਖੋਜਦੇ ਹਾਂ ਤਾਂ ਪਤਾ ਲੱਗਦਾ ਮੇਰੇ ਮਨ ਕੋਲ ਬੜਾ ਸਾਰਾ ਕੂੜਾ ਮਾਲ ਹੈ, ਗਾਰਬੇਜ ਹੈ, ਮੈਲਾ ਹੈ।
ਅਸੀਂ ਕਿੱਥੇ ਖੜੇ ਪਤਾ ਲੱਗ ਜਾਏਗਾ,
ਹਾਂ, ਮਨ ਮੈਲੇ ਸਭ ਕੁਝ ਮੈਲਾ, ਤਨ ਧੋਤਾ ਮਨ ਅੱਛਾ ਨਾ ਹੋਏ। ਮਨ ਮੈਲਾ ਨਾ, ਆਪਣੇ ਮੈਲੇ ਮਨ ਦੀ ਵਿਚਾਰ ਕਰ। ਇਹਦੇ ਕੋਲ ਪੁਹਪ ਵਾਲੀ ਖੁਸ਼ਬੂ ਤੇ ਹੈ ਹੀ ਨਹੀਂ ਹੈ।
ਪਤਾ ਲੱਗੇਗਾ ਅਸੀਂ ਕਿੱਥੇ ਹਾਂ।
ਹਾਂ, ਇਹਦਾ ਮਤਲਬ ਤੇਰੇ ਉੱਠਦਿਆਂ ਬੈਠਦਿਆਂ ਇੱਕ ਇੱਕ ਅੰਗ ਦੇ ਨਾਲ ਤੇਰਾ ਵਿਵਹਾਰ, ਜਿਹੜਾ ਦੂਜੇ ਨੰਬਰ ਤੇ ਕਰਮ ਬਣਿਆ ਨਾ, ਉਹ ਸਾਰਾ ਦੱਸੇਗਾ ਕਿ ਅੰਦਰ ਖੁਸ਼ਬੂ ਹੈ, ਕਿ ਅੰਦਰ ਤਲਖੀ ਹੈ, ਕਿ ਅੰਦਰੋਂ ਗੁੱਸਾ ਹੈ, ਕਿ ਅੰਦਰ ਸਾੜਾ ਹੈ, ਕਿ ਅੰਦਰ ਕੀ ਹੈ।
ਬਿਲਕੁਲ ਸਭ ਕੁਝ ਸਾਹਮਣੇ ਆ ਜਾਏਗਾ ਜਦੋਂ ਖੋਜਾਂਗੇ।
ਹਾਂ, ਇਹਦੀ ਇਹਦੀ ਤੂੰ ਰੋਜ਼ ਪੜਚੋਲ ਕਰਿਆ ਕਰ। ਇਹ ਨਹੀਂ ਕਰਦਾ ਤਾਂ ਤੈਨੂੰ ਰੱਬ ਅੰਦਰ ਨਜ਼ਰ ਹੀ ਨਹੀਂ ਆਏਗਾ। ਹੁਣ ਉਸੇ ਸ਼ਬਦ ਅੰਦਰ ਕਹਿੰਦੇ ਨੇ, ਪੋਪ ਮਦ ਜਿਉ ਬਾਸ ਵਸਤੈ ਮੁਕਰ ਮਾਹੇ ਜੈਸੇ ਛਾਈ, ਤੈਸੇ ਹੀ ਅਰ ਬਸੇ ਨਿਰੰਤਰ ਕਾਟੀ ਖੋਜੋ ਪਾਈ।
ਖੋਜੋ ਭਾਈ।
ਹੁਣ ਕਹਿੰਦੇ ਨੇ ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ, ਪਰ ਇਹ ਸਮਝ ਨਹੀਂ ਆਉਂਦਾ, ਕਿਉਂਕਿ ਕਹਿੰਦੇ ਨੇ ਜਨ ਨਾਨਕ ਬਿਨ ਆਪਾ ਚੀਨੈ।
ਕਿਆ ਬਾਤ ਹੈ, ਬਹੁਤ ਖੂਬ,
ਆਪਣੀ ਖੋਜ ਕਰਨਾ, ਬੰਦੇ ਖੋਜ ਦੀ ਲੈ ਰੋਜ਼ ਉਹ ਆਪਣੇ ਮਨ ਦੀ ਖੋਜ ਕਰਨਾ ਕਿ ਮੈਂ ਕਿਹੜੇ ਕਿਹੜੇ ਔਗੁਣ ਹਨ। ਇਹਦਾ ਮਤਲਬ ਆਪਣੇ ਮਨ ਦੀ ਪੜਚੋਲ ਕਰਨਾ, ਆਪਣੇ ਅੰਦਰ ਦੇ ਰੱਬ ਦੀ ਖੋਜ ਕਰਕੇ ਰੱਬ ਨੂੰ ਪ੍ਰਾਪਤ ਕਰਨਾ ਹੈ।
ਕਿਆ ਬਾਤ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਲੰਬੇ ਸਮੇਂ ਤੋਂ ਅਸੀਂ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਪਤਾ ਨਹੀਂ ਕਿੰਨੀ ਵਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਮੁੱਚੀ gurbani ਦਾ ਅਖੰਡ ਪਾਠ ਵੀ ਕੀਤਾ, ਸਹਿਜ ਪਾਠ ਵੀ ਕੀਤਾ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿੱਥੇ ਅਸੀਂ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਪੂਰੇ ਗੁਰੂ ਗ੍ਰੰਥ ਸਾਹਿਬ ਚੌਦਾਂ ਸੌ ਤੀਹ ਅੰਗ ਪੜ੍ਹਦੇ ਹਾਂ, ਸੁਣਦੇ ਹਾਂ, ਕੋਸ਼ਿਸ਼ ਕਰੀਏ ਉਂਗਲ ਰੱਖ ਕੇ ਇੱਕ ਇੱਕ ਸ਼ਬਦ ਨੂੰ ਵਿਚਾਰੀਏ, ਇੱਕ ਇੱਕ ਸ਼ਬਦ ਨੂੰ ਅਧਿਐਨ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਢਾਲਣ ਦੀ ਕੋਸ਼ਿਸ਼ ਕਰੀਏ। ਸ਼ਤਾਬਦੀਆਂ ਬੜੀਆਂ ਆ ਰਹੀਆਂ ਨੇ, ਅੱਜ ਹੀ ਇਹ ਆਰੰਭ ਕਰ ਦਈਏ, ਬੀੜਾ ਚੁੱਕੀਏ, ਅੱਜ ਹੀ ਇਹ ਹਮਲਾ ਮਾਰੀਏ, ਆਪਣੀ ਜ਼ਿੰਦਗੀ ਨੂੰ ਕਿਵੇਂ ਗੁਰੂ ਆਸ਼ੇ ਅਨੁਸਾਰ ਢਾਲਣਾ ਹੈ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾਵੇਗਾ। ਉਹ ਮਨੁੱਖਤਾ ਦੇ ਗੁਰੂ, ਉਹ ਮਨੁੱਖਤਾ ਦੇ ਰਹਿਬਰ, ਮਨੁੱਖਤਾ ਦੇ ਰਾਖੇ ਧੰਨ ਗੁਰੂ ਤੇਗ ਬਹਾਦਰ ਸਾਹਿਬ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜੀਆਂ ਸਮੁੱਚੀਆਂ ਸੰਗਤਾਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਮਰਪਿਤ ਨੇ, ਸੱਚਮੁੱਚ ਪਿਆਰ ਕਰਦੀਆਂ ਨੇ, ਆਓ ਇਹ ਇੱਕ ਪ੍ਰਣ ਕਰੀਏ ਅੱਜ ਦੀ ਜ਼ਿੰਦਗੀ ਦੇ ਵਿੱਚ ਅਸੀਂ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਪੁਰਬ ਨੂੰ ਇੱਕ ਇੱਕ ਅੱਖਰ, ਇੱਕ ਇੱਕ ਸ਼ਬਦ ਗੁਰੂ ਪਾਤਸ਼ਾਹ ਦਾ ਵਿਚਾਰ ਕੇ ਆਪਣੀ ਜ਼ਿੰਦਗੀ 'ਚ ਢਾਲੀਏ, ਤਾਂ ਜੋ ਸਾਨੂੰ ਪਤਾ ਲੱਗ ਸਕੇ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹਾਂ, ਗੁਰੂ ਗ੍ਰੰਥ ਸਾਹਿਬ 'ਚ ਇਲਾਹੀ ਖਜ਼ਾਨਾ ਕਿਵੇਂ ਦਾ ਮਨੁੱਖਤਾ ਦੀ ਰਾਖੀ ਵਾਸਤੇ ਮਨੁੱਖਤਾ ਨੂੰ ਨਿਛਾਵਰ ਕੀਤਾ ਹੋਇਆ ਹੈ। ਗੁਰੂ ਕਿਰਪਾ ਕਰੇ। ਆਪ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸੋ ਇਹ ਸੀ ਪ੍ਰੋਗਰਾਮ ਦਾ ਲਿਵਿੰਗ ਟ੍ਰੈਜ਼ਰ ਦੇ ਵੱਲੋਂ, ਜੀਵਨ ਜਾਂਚ ਦੇ ਵੱਲੋਂ ਸੰਗਤਾਂ ਦੇ ਜੋ ਸਵਾਲ ਸੀ ਕਿਵੇਂ gurbani ਆਸੇ ਅਨੁਸਾਰ ਦਿੱਤੇ ਜਾਂਦੇ ਨੇ। ਆਪ ਸਮੂਹ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ। ਫਿਰ ਮੈਂ ਬੇਨਤੀ ਕਰਦਾ ਵਾਂ, ਦਾ ਲਿਵਿੰਗ ਟ੍ਰੈਜ਼ਰ ਰੋਜ਼ਾਨਾ ਰਾਤ ਸਾਢੇ ਨੌ ਵਜੇ ਜੀਵਨ ਜਾਂਚ ਪ੍ਰੋਗਰਾਮ ਪੀਟੀ ਸਿਮਰਨ ਤੇ, ਜਿੱਥੇ ਤੁਸੀਂ ਟੀਵੀ ਤੇ ਦੇਖਦੇ ਹੋ, ਉੱਥੇ ਤੁਸੀਂ ਫੇਸਬੁੱਕ ਅਤੇ YouTube ਤੇ ਪੇਜ ਤੇ ਵੀ ਵੇਖ ਸਕਦੇ ਹੋ। ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਉਸ ਵਾਹਿਗੁਰੂ ਅੱਗੇ ਅਰਦਾਸ, ਮਾਲਕ ਤੁਹਾਨੂੰ ਤੰਦਰੁਸਤੀ ਬਖਸ਼ੇ, ਤੁਹਾਡੀ ਇਹ ਖੋਜ ਇਸੇ ਤਰ੍ਹਾਂ ਨਿਰੰਤਰ ਜਾਰੀ ਰਹੇ ਅਤੇ ਤੁਹਾਡੀ ਖੋਜ ਦਾ ਜਿਹੜਾ ਲਾਹਾ ਹੈ ਸਮੁੱਚੀਆਂ ਸੰਗਤਾਂ ਦੇਸ਼ ਵਿਦੇਸ਼ਾਂ 'ਚ ਬੈਠੀਆਂ ਆਨੰਦ ਮਾਣ ਸਕਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।